ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube tractor ਮੇਲਾ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਆ, ਜਿਹਦਾ ਸਾਈਜ਼ ਹੈ ਸੋਲਾਂ ਬਾਈ ਸੱਤ, ਦੋ ਹਜ਼ਾਰ ਪੱਚੀ ਮਾਡਲ ਹੈ, ਪਲਾਜ਼ਮਾ ਬੈੱਡ, ਤਿੰਨ ਫੁੱਟ bed, two K paint, full accessory, area Jalandhar Hoshiarpur road, ਸ਼ਾਮ ਚੁਰਾਸੀ, ਰੇਟ ਦੋ ਲੱਖ ਛਿਹੱਤਰ ਹਜ਼ਾਰ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ, ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਈ ਸੱਤ ਦਾ ਟਰਾਲਾ ਦੋ ਹਜ਼ਾਰ ਪੱਚੀ ਮਾਡਲ ਤੁਸੀਂ ਖਰੀਦ ਸਕਦੇ ਹੋ ਦੋ ਲੱਖ ਛਿਹੱਤਰ ਹਜ਼ਾਰ ਰੁਪਏ 'ਚ। ਅਲਟੋ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਛੇ ਮਾਡਲ ਹੈ, ਗੱਡੀ ਪੰਜਾਬ ਨੰਬਰ ਹੈ, ਬਰਨਾਲੇ ਏਰੀਏ ਦੀ ਗੱਡੀ ਹੈ ਜੀ। ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗੀ। ਅਲਟੋ ਗੱਡੀ ਹੈ, ਛੇ ਮਾਡਲ ਹੈ, ਪੰਜਾਬ ਨੰਬਰ, ਏਰੀਆ ਬਰਨਾਲਾ, ਇੱਕ ਪੱਚੀ ਰੇਟ ਰੱਖੇ ਗਏ ਤੇ ਨੰਬਰ ਨੋਟ ਕਰ ਲਓ, ਦੋ ਨੰਬਰ ਨੇ, ਚੁਰਾਨਵੇਂ ਛੇ ਸੌ ਪਚਵੰਜਾ ਵੀਹ ਪੰਜ ਸੌ ਤਿਰਾਸੀ, ਦੂਜੇ ਨੰਬਰ ਛਿਹੱਤਰ ਨੌ ਸੌ ਸੱਠ ਸੱਤਰ ਪੰਜ ਸੌ ਤਿਰਾਸੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਤਾਲੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਸੱਤ ਮਾਡਲ ਹੈ, ਇੰਜਨ ਗੇਅਰ ਦਾ ਓਕੇ ਹੈ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਪੂਰੀ ਫੁੱਲ ਗਰੰਟੀ ਤੇ ਮਾਲਕ ਵੀਰ ਨੇ ਖਰੀਦ ਸਕਦੇ ਹੋ। ਦੋ ਲੱਖ ਰੇਟ ਮੰਗੇ ਜੀ। ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਅਠਤਾਲੀ ਸਤਾਨਵੇਂ ਜ਼ੀਰੋ ਪਚਵੰਜਾ, ਚੁਰਾਨਵੇਂ ਛੇ ਸੌ ਅਠਤਾਲੀ ਸਤਾਨਵੇਂ ਜ਼ੀਰੋ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ ਦੋ ਹਜ਼ਾਰ ਸੱਤ ਮਾਡਲ ਸੋਨਾਲੀਕਾ ਸੱਤ ਸੌ ਪੰਤਾਲੀ ਟਰੈਕਟਰ ਦੋ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਏਰੀਆ ਵੀਰ ਫੋਨ ਤੇ ਹੀ ਪਤਾ ਕਰ ਸਕਦੇ ਨੇ। ਮੈਸੀ ਬਵੰਜਾ ਪੰਤਾਲੀ ਟਰੈਕਟਰ ਵਿਕਾਊ ਆ, ਡਬਲ ਕਲੱਚ, ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ, ਪਾਸਿੰਗ ਦੋ ਹਜ਼ਾਰ ਸਤਾਈ ਤੱਕ, ਇੰਜਨ ਗੇਅਰ ਦਾ ਓਕੇ ਹੈ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ, ਏਰੀਆ ਹੈਗਾ ਜੀ ਫਰੀਦਕੋਟ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਬਰੀਕੀ ਤਰੀਕੇ ਦੇ ਨਾਲ ਟਰੈਕਟਰ ਦੀ ਕੰਡੀਸ਼ਨ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ, ਤੁਹਾਨੂੰ ਜਾ ਕੇ ਵੀ ਦੇਖਣ ਦੀ ਜ਼ਰੂਰਤ ਨਹੀਂ ਪੈਣੀ, ਇੰਨੀ ਸਾਫ਼ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਵੰਜਾ ਪੰਤਾਲੀ ਟਰੈਕਟਰ ਇਹ ਵਿਕਾਊ ਹੈ ਜੀ, ਮੈਸੀ ਡਬਲ ਕਲੱਚ, ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਹੈ ਜੀ, ਪਾਸਿੰਗ ਦੋ ਹਜ਼ਾਰ ਸਤਾਈ ਤੱਕ, ਇੰਜਨ ਗੇਅਰ ਦਾ ਓਕੇ ਆ, ਫਰੀਦਕੋਟ ਏਰੀਆ, ਇੱਕ ਪਚਾਨਵੇਂ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਓਗੇ ਟਰੈਕਟਰ ਨੂੰ ਖਰੀਦਣ ਵਾਸਤੇ ਤਾਂ ਤੁਹਾਡਾ ਹੋਰ ਵੀ ਮਾਣ ਤਾਨ ਕੀਤਾ ਜਾਊਗਾ। ਇੱਕ ਪਚਾਨਵੇਂ ਰੇਟ ਰੱਖਿਆ ਗਿਆ ਜੀ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ, ਇਸ ਨੰਬਰ ਤੇ ਫੋਨ ਕਰਕੇ ਮੈਸੀ ਬਵੰਜਾ ਪੰਤਾਲੀ ਟਰੈਕਟਰ ਦੋ ਹਜ਼ਾਰ ਨੌ ਮਾਡਲ ਇੱਕ ਲੱਖ ਪਚਾਨਵੇਂ ਹਜ਼ਾਰ 'ਚ ਖਰੀਦ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੈ ਜੀ, ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਆਪਣੇ ਕੋਲ ਇੱਕ ਹੋਰ ਟਰਾਲਾ ਆਇਆ ਜੀ ਫਰੀਦਕੋਟ ਏਰੀਏ ਤੋਂ, ਚੌਦਾਂ ਬਾਏ ਸੱਤ ਦਾ ਹੈਵੀ ਟਰਾਲਾ, ਦਸ ਨਟੀ hub, double jack, laser cutting, ਸਟੀਲੀ ਜਾਲੀ, ਰੇਟ ਦੋ ਲੱਖ ਪੈਂਤੀ ਹਜ਼ਾਰ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਬਣਿਆ ਹੋਇਆ ਜੀ ਤੇ ਡਬਲ ਜੈਕ ਲੱਗਿਆ, ਲੇਜ਼ਰ ਕਟਿੰਗ ਵਿਦ ਸਟੀਲ ਜਾਲੀ, ਰੇਟ ਦੋ ਲੱਖ ਪੈਂਤੀ ਹਜ਼ਾਰ, ਏਰੀਆ ਫਰੀਦਕੋਟ ਹੈ ਜੀ। ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ ਜੀ।
ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋ, ਜ਼ਮੀਨ ਹੈ ਤੁਹਾਡੇ ਕੋਲੇ, ਪਲਾਟ, ਕੋਠੀਆਂ, ਘਰ, ਤਾਂ ਤੁਸੀਂ ਸਾਡਾ ਚੈਨਲ ਦਾ WhatsApp number note ਕਰ ਲਓ, ਜੋ ਕਿ ਵੀਡੀਓ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ, ਜਿੱਥੇ ਲਿਖਿਆ ਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਲਈ ਸੰਪਰਕ ਕਰੋ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵੀਡੀਓ ਅਤੇ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ। ਜੇਕਰ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਚਾਹੇ ਛੋਟਾ ਚਾਹੇ ਵੱਡਾ, ਉਹਨੂੰ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ, ਨਵਾਂ ਸਟਾਰਟ ਕੀਤਾ, ਤਾਂ ਤੁਸੀਂ ਇਹ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ ਪੂਰੀ ਡਿਟੇਲ ਦੇ ਨਾਲ। ਉਸ ਤੋਂ ਬਾਅਦ ਤੁਹਾਡਾ ਜਿਹੜਾ ਕੋਈ ਵੀ ਬਿਜ਼ਨਸ ਹੈ, ਅਸੀਂ ਚੈਨਲ ਰਾਹੀਂ ਅੱਗੇ ਲਗਾ ਦਿਆਂਗੇ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਨੂੰ ਸਪੋਰਟ ਕਰਨ ਦੇ ਲਈ, ਵੀਡੀਓ ਨੂੰ ਸ਼ੇਅਰ ਕਰਨ ਦੇ ਲਈ, ਤੇ ਐਸੇ ਤਰ੍ਹਾਂ ਹੀ ਤੁਸੀਂ ਇਸ ਵੀਡੀਓ ਨੂੰ ਵੀ ਪੂਰੀ ਸਪੋਰਟ ਕਰੋ ਜਿਵੇਂ ਬਾਕੀਆਂ ਨੂੰ ਕਰਦੇ ਹੋ ਜੀ। ਤਿੰਨ ਦਿਨਾਂ ਦੀ ਸੂਈ, ਚੌਥੇ ਸੂਏ ਮੱਝ ਵਿਕਾਊ ਆ, ਦੁੱਧ ਚੌਦਾਂ ਲੀਟਰ ਪਿਛਲੇ ਸੂਏ ਚੋਇਆ ਸੀਗਾ, ਮਗਰ ਕੱਟਾ, ਰੇਟ ਫੋਨ ਤੇ। ਤਿੰਨ ਦਿਨਾਂ ਦੀ ਸੂਈ ਮੱਝ ਵਿਕਾਊ ਆ, ਚੌਥੇ ਸੂਏ ਇਹ ਮੱਝ ਹੈ, ਦੁੱਧ ਚੌਦਾਂ ਲੀਟਰ ਪਿਛਲੇ ਸੂਏ ਚੋਇਆ ਸੀਗਾ, ਚੌਦਾਂ ਲੀਟਰ ਦੁੱਧ, ਠੀਕ ਹੈ ਜੀ। ਤੇ ਮਗਰ ਕੱਟਾ ਜੀ। ਇਹਦਾ ਰੇਟ ਹੈ ਜਿਹੜਾ ਤੁਸੀਂ ਫੋਨ ਤੇ ਤੈਅ ਕਰ ਸਕਦੇ ਹੋ। ਏਰੀਆ ਮੌੜ ਮੰਡੀ ਬਠਿੰਡਾ। ਪਚੱਤਰ ਅੱਠ ਸੌ ਚੁਰਾਨਵੇਂ ਪੰਜਾਹ ਅੱਠ ਸੌ ਸਤਾਨਵੇਂ, ਪਚੱਤਰ ਅੱਠ ਸੌ ਚੁਰਾਨਵੇਂ ਪੰਜਾਹ ਅੱਠ ਸੌ ਸਤਾਨਵੇਂ ਇਸ ਨੰਬਰ ਤੇ ਫੋਨ ਕਰਕੇ ਤਿੰਨ ਦਿਨਾਂ ਦੀ ਸੂਈ, ਚੌਥੇ ਸੂਏ ਮੱਝ ਤੇ ਮਗਰ ਕੱਟਾ ਜੀ, ਤੇ ਮੌੜ ਮੰਡੀ ਬਠਿੰਡਾ ਏਰੀਏ ਦੀ ਇਹ ਮੱਝ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਰੇਟ ਵੀਰ ਮੌਕੇ ਤੇ ਦੱਸਣਗੇ ਜੀ। ਤੇ ਇਹਨਾਂ ਨੇ ਪਿਛਲੇ ਸੂਏ ਚੌਦਾਂ ਲੀਟਰ ਦੁੱਧ ਚੋਇਆ ਸੀਗਾ, ਤੇ ਬਾਕੀ ਮਾਲਕਾਂ ਨਾਲ ਗੱਲਬਾਤ ਕਰਕੇ ਤੁਸੀਂ ਡੀਲ ਕਰ ਸਕਦੇ ਹੋ। ਵਧੀਆ ਘਰੇ ਰੱਖਣ ਵਾਲੀ ਮੱਝ ਹੈ, ਚੰਗੇ ਦੁੱਧ ਵਾਲੀ ਹੈ ਜੀ, ਪੂਰੀ ਸੀਲ ਹੈ ਇਹ ਮੱਝ, ਤੇ ਬਸ ਤੁਸੀਂ ਜਾ ਕੇ ਖਰੀਦ ਸਕਦੇ ਹੋ। ਮਾਲਕ ਦਾ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਪਚੱਤਰ ਅੱਠ ਸੌ ਚੁਰਾਨਵੇਂ ਪੰਜਾਹ ਅੱਠ ਸੌ ਸਤਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਤੀਜੇ ਸੂਏ ਝੋਟੀ ਵਿਕਾਊ ਹੈ ਜੀ, ਘਰ ਦੀ ਪਾਲੀ, ਦਸ ਦਿਨ ਸੂਣ ਚ, ਦੁੱਧ ਚੌਦਾਂ ਲੀਟਰ ਦੀ ਗਾਰੰਟੀ ਹੈ। ਆਰਮੀ ਪਰਸਨ, ਸਾਂਭ ਸੰਭਾਲ ਨਹੀਂ ਹੁੰਦੀ, ਇਸ ਕਰਕੇ ਵੇਚ ਰਹੇ ਨੇ। ਏਰੀਆ ਤਰਨਤਾਰਨ ਹੈ ਜੀ। ਪਚੱਤਰ ਦੋ ਸੌ ਉਣਹੱਤਰ ਚਾਲੀ ਚਾਰ ਸੌ ਅਠੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੀਜੇ ਸੂਏ ਘਰ ਦੀ ਪਾਲੀ ਝੋਟੀ ਜਿਹੜੀ ਤੁਸੀਂ ਖਰੀਦ ਸਕਦੇ ਹੋ। ਦਸ ਦਿਨ ਰਹਿੰਦੇ ਨੇ। ਇਹ ਵੀਰ ਆਰਮੀ 'ਚ ਹੈ, ਇਸ ਕਰਕੇ ਸਾਂਭ ਸੰਭਾਲ ਨਹੀਂ ਹੁੰਦੀ, ਬਸ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਝੋਟੀ ਹੈ ਜਿਹੜੀ ਖਰੀਦ ਸਕਦੇ ਹੋ। ਬਹੁਤ ਸੋਹਣੀ ਝੋਟੀ ਹੈ, ਘਰੇ ਰੱਖਣ ਵਾਲੀ ਹੈ ਜੀ, ਤੇ ਬਸ ਤੁਸੀਂ ਸਾਂਭ ਸੰਭਾਲ ਦੇ ਉਸ ਤੇ ਵੇਚ ਰਹੇ ਨੇ ਇਹ, ਤੁਸੀਂ ਖਰੀਦ ਸਕਦੇ ਹੋ।
बीस बाई पचास का कॉर्नर का प्लॉट, कंप्लीट मकान, एक ही बाहर रूम, पेड़ी, टॉयलेट बाथरूम कंप्लीट, एक ये किचन आ गई यहाँ पे, ये बरामदा, छत कंप्लीट है, एक ये बड़ा रूम है।
शानदार लोकेशन।